ਕਿਵੇਂ ਪਈ ਐ ਸੁੱਤੀ ਐ, ਨਹੀਂ ਵੀ ਦੋ ਗੱਲਾਂ ਹੀ ਮਾਰ ਲਾ। ਸੁਣਦਾ ਨਹੀਂ?
ਫੜ ਤਾਂ ਸਹੀ ਲੈ, ਫੜ ਇਹ ਲੈ, ਮੈਂ ਭਰਦਾ ਸਾਡਾ ਇਹ ਚੱਕ। ਲੈ ਫੜ। ਸੌਣਾ ਫਿਰ ਮੈਂ। ਤੇਰੇ ਘਰੇ ਨਾ ਇਤਰਾਜ਼ ਕਰਨ, ਫਿਰ ਦੇਖ ਲੈ, ਮੈਂ ਖੜਕਾ ਦੂੰ।
ਹੁਣ ਤਾਂ ਤੂੰ ਕਹਿੰਦਾ ਸੀ ਤੇਰੀ ਚੱਲਦੀ ਨਹੀਂ, ਤੂੰ ਚੱਲਦੀ ਦੇਖ ਤੂੰ।
ਹਾਂ, ਜੇ ਤੇਰੇ ਘਰੇ ਕੁਛ ਕਰਨਗੇ ਮੈਨੂੰ ਉਠਾ ਲਈ, ਠੀਕ ਆ, ਮੈਂ ਭਰਨਾ।
ਸੁਣਦਾ ਨਹੀਂ? ਸੁਣਦਾ ਨਹੀਂ? ਕਿੱਥੇ ਰਹਿ ਗਈ, ਕਿੱਥੇ ਮਰ ਗਈ? ਮੇਰੇ ਛੱਜੇ ਮਾਰ ਕੇ ਬੋਤਲ ਸਿਰ ਪਾੜ ਦੂੰਗਾ।
ਸੋਕੀ ਦੇ ਬਾਈ, ਰੋਟੀ ਲੈ ਕੇ ਆਈ ਸੀ।
ਹੈਂ?
ਰੋਟੀ, ਉਹ ਤਾਂ ਸੌਂ ਗਿਆ ਚਾਤਰਾ ਤਾਂ ਉਰੀ।
ਇਹ ਤਾਂ ਕਹਿੰਦਾ ਮੈਂ ਕਿੱਥੇ ਜਾਊਂਗਾ, ਮੈਂ ਸੱਚ ਪੇਟ ਨਾ ਖਾ ਲੈ, ਜ਼ਿਆਦਾ ਸ਼ਰਾਬੀ ਹੋ ਰਿਹਾ। ਹੈਂ?
ਸੋਕੀ ਦੇ ਬਾਈ, ਉਰੇ ਕਾਹਨੂੰ ਪਾਉਣਾ ਤੀ, ਉਧਰ ਪਾ ਦਿੰਦੇ ਇਹਨੂੰ।
ਮੈਂ ਕਿਹਾ ਸੀ, ਕਹਿੰਦਾ ਉੱਠਿਆ ਨਹੀਂ ਜਾਂਦਾ ਫਿਰ।
ਹੁਣ ਮੈਂ ਕਿੱਥੇ ਸੌਂਗੀ?
ਹੈਂ?
ਮੈਂ ਦੱਸ ਕਿੱਥੇ ਪਾਉਂਗੀ?
ਆਪਾਂ ਉੱਧਰ ਪੈ ਜਾਗੇ ਦੂਏ ਕਮਰੇ 'ਚ, ਨਹੀਂ ਉੱਤੇ ਪੈ ਜਾਗੇ ਚੁਬਾਰੇ 'ਚ।
ਆ ਬਿਲੇ ਰਾਮਾ, ਤੂੰ ਪਰਾਂ ਪੈ ਜਾ ਯਾਰ, ਉਰੇ ਪਿਆ ਮੈਂ।
ਚੱਲ ਸੋਕੀ ਦੇ ਬਾਈ, ਐਂ ਕਰੋ, ਮੈਨੂੰ ਤਾਂ ਲੱਗਦਾ ਇਹਨਾਂ ਨੂੰ ਇਕੱਠਿਆਂ ਨੂੰ ਮੈਂ ਪਾ ਦਿੰਦੀ ਆ। ਸੋਕੀ ਦੇ ਬਾਈ, ਤੁਸੀਂ ਪੈ ਜਾਓ।
ਹੈਂ?
ਪੈ ਜਾਓ, ਆ ਧਰ ਦੋ ਲੈ, ਪੈ ਜਾਓ ਤੁਸੀਂ ਵੀ। ਮੈਂ ਹੀ ਪੈ ਜਾਊਂ ਉੱਧਰ ਜਾ। ਪੈ ਜਾਓ ਸੋਕੀ ਦੇ ਬਾਈ।
ਤੂੰ ਨਹੀਂ ਪੈਂਦੀ?
ਓਹੋ, ਮੈਂ ਤਾਂ ਆਪੇ ਪੈ ਜਾਊਂਗੀ, ਤੁਸੀਂ ਪੈ ਜਾਓ।
ਅੱਜ ਕੁਛ ਨਹੀਂ ਹੁੰਦਾ, ਤੂੰ ਵੀ ਪੈ ਜਾ।
ਆ ਬਿਲੇ ਰਾਮ ਓਏ ਭਾਈ।
ਮੈਂ ਤੁਹਾਡੇ ਨਾਲ ਪਾਉਂਗੀ, ਸ਼ਰਮ ਨਹੀਂ ਮੰਨਦੇ, ਇੱਕ ਤਾਂ ਰੱਜੇ ਪਏ ਨੇ, ਤੜਕੇ ਪੁੱਛੂੰਗੀ ਤੁਹਾਨੂੰ। ਪੈ ਜਾਓ ਸੋਕੀ ਦੇ ਬਾਈ, ਠੀਕ ਹੋ ਗਏ।
ਠੀਕ ਤਾਂ ਹੈਗਾ, ਹੋਰ ਠੀਕ ਕਿਵੇਂ ਹੋਵਾਂ?
ਠੀਕ ਹੋ ਜਾਓ। ਹਾਏ ਵੇ ਰੱਬਾ, ਸ਼ਰਾਬੀ ਵੀ ਨਾ ਹੋ ਵੀ ਕਿੱਥੋਂ।
ਚੱਲ ਪਰਾਂ ਹੋ ਜਾ ਫਿਰ, ਮੈਂ ਠੀਕ ਹੋ ਗਿਆ। ਪਰਾਂ ਹੋ ਜਾ।
ਇੱਧਰ ਪੈ ਜਾਓ ਹੁਣ।
ਠੀਕ ਹੋ ਗਿਆ, ਪੈਣਾ ਮੈਂ।
ਸੋਕੀ ਦੇ ਬਾਈ, ਕਿਉਂ ਜੇ ਫਿਰ ਕਿਉਂ, ਠੀਕ ਹੋ ਕੇ ਪੈ ਜਾਓ ਰੇ। ਪਾਓ ਠੀਕ ਹੋ ਕੇ, ਪਰਾਂ ਕਰ ਲਓ, ਪਰਾਂ ਨੂੰ ਕਰ ਲਓ ਉੱਪਰ ਨੂੰ।
ਓ ਮੇਰੇ ਸਾਹ ਦਾ ਪਛਾਣ ਛਾਕੀ ਯਾਰ ਓਏ। ਹੈਂ? ਉਹ ਦੇਖੋ, ਤੂੰ ਪਛਾਣ ਜਾ ਗਿਆ ਹੈਂ?
ਹਾਂ। ਸੁਨੀਤਾ, ਤੈਨੂੰ ਕੀ ਹੋ ਗਿਆ? ਮੈਨੂੰ ਲੱਗਦਾ ਇਹ ਤਾਂ ਥਰੈਡਿੰਗ ਕਰਾਈ ਨੂੰ ਕਈ ਦਿਨ ਹੋ ਗਏ, ਤਾਂ ਹੀ ਬਾਲ ਜੇ ਰੜਕਦੇ ਨੇ। ਹੈਂ? ਦੱਸ ਘੱਟ ਹੈ ਬਿੱਲੇ ਰਾਮ ਲਵੇ, ਰੋਜ਼ ਕਰਾਇਆ ਕਰ। ਹਾਂ। ਦੇਖ ਲੈ ਕਿਵੇਂ ਪਈ ਐ ਸੁੱਤੀ ਐ, ਨਹੀਂ ਵੀ ਦੋ ਗੱਲਾਂ ਹੀ ਮਾਰ ਲਾ। ਸੁਣਦਾ ਨਹੀਂ? ਸੁਣਦਾ ਨਹੀਂ? ਬੋਲ ਪੈ। ਇਹ ਪਤਾ ਨਹੀਂ, ਦੇਖ ਲੈ, ਬੋਲਦੀ ਨਹੀਂ ਹੈਗੀ। ਇੰਨੀ ਕੀ ਸੌਣ ਦੀ ਤੈਨੂੰ ਕਾਹਲ ਹੋ ਰਹੀ ਸੀ, ਜੇ ਦੋ ਗੱਲਾਂ ਕਰ ਲੈਂਦੀ। ਸੁਣਦਾ ਨਹੀਂ?
ਬੋਲ ਪੈ। ਚੱਲ ਨਾ ਬੋਲ, ਤੇਰੀ ਮਰਜ਼ੀ ਹੈ। ਹਾਂ, ਮੈਨੂੰ ਤਾਂ ਲੱਗਦਾ ਗੁੱਸਾ ਮੰਨ ਗਈ ਵੀ ਦਾਰੂ ਜ਼ਿਆਦਾ ਪੀ ਲਈ। ਇਹਨੂੰ ਕੀ ਦੱਸਾਂ ਵੀ ਥੱਕਿਆ ਹੋਇਆ ਤੀ, ਪੀ ਲਈ। ਸੁਣਦਾ ਨਹੀਂ। ਬੋਲ ਪੈ।
ਆ ਮੈਂ ਗੁਗਨੂ ਮੁਗਨੂ ਰੁੱਸ ਰਹੀ ਆ ਕੰਜਰ ਦੀ। ਇਹ ਤੈਨੂੰ ਕਿਹਾ ਸੀ ਵੀ ਜਿੰਨੀ ਮਰਜ਼ੀ ਕਣਕ ਲੈ ਜੀ, ਤੂੰ ਚੱਕ ਨਹੀਂ ਥੱਲੇ। ਬੌਲੀ ਨਾ ਹੋਵੇ, ਉਹ ਗੁੱਸੇ ਹੋ ਜਾਣੀ ਹੈ। ਤੇਰੇ ਤੋਂ ਬਾਹਰ ਦੂੰ ਮੈਂ ਜਾਨ ਆਪਦੀ, ਆਪਦੀ ਜਾਨ ਵਾਰ ਦੂੰ। ਓ ਬੌਲੀ। ਤੈਨੂੰ ਮੈਂ ਬਈ ਗੁੱਸੇ ਨਾ ਹੋਇਆ ਕਰ ਤੂੰ। ਦੇਖ, ਤੈਨੂੰ ਮੈਂ ਕਿਹਾ ਸੀ ਪਹਿਲਾਂ ਵੀ ਇੱਕ ਥੈਲੇ ਨਹੀਂ ਲੈ ਕੇ ਆ, ਤੂੰ ਇੱਕ ਥੈਲਾ ਲੈ ਕੇ ਆ ਜਾ। ਤੈਨੂੰ ਆਖਿਆ ਚੱਲ 10 ਥੈਲੇ ਭਰ ਲਿਆ, ਵੀ ਕੋਈ ਚੱਕਰ ਹੀ ਨਹੀਂ। ਤੂੰ ਆਈ ਵਾਰ ਇੱਕ ਥੈਲਾ, ਇੱਕ ਥੈਲਾ। ਤੇਰੇ ਪਿੱਛੇ ਦਾ ਨਾ ਮੈਂ ਤੇਰੇ ਪਿੱਛੇ ਦਾ ਲਾਰੇ ਦੀ ਦੁਕਾਨ ਲੁਟਾ ਦੂੰ ਲਗਾ ਨਾ। ਹਾਂ, ਲੈ ਤੂੰ ਐਂ ਕਰ, ਤੂੰ ਟਰੈਲੀ 'ਚ ਭਰ, ਟਰੈਲੀ 'ਚ ਚੜ੍ਹ ਜਾ, ਟਰੈਲੀ ਚੜ੍ਹ ਕੇ ਭਰ ਲੈ ਥੈਲਾ। ਉਹ ਕੰਜਰਾਂ ਦੀ ਬੌਲੀ ਕਰੀ ਲੈ, ਮੈਂ ਕਿਵੇਂ ਕੱਲੀ ਭਰੂੰਗੀ? ਲੈ ਚੱਲ, ਮੈਂ ਭਰਾ ਲਾਂ ਤੇਰੇ ਨਾਲ। ਚੱਲ, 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 ਚੱਲ ਟਰੈਲੀ 'ਚ ਚੜ੍ਹ ਤਾਂ। ਹਾਂ, ਲੈ ਐਂ ਕਰ, ਥੈਲੇ ਦਾ ਮੂੰਹ ਪਾ ਲੈ। ਫੜ ਤਾਂ ਥੈਲੇ ਦਾ ਮੂੰਹ। ਫੜ ਤਾਂ ਸਹੀ ਲੈ, ਫੜ। ਇਹ ਮੈਂ ਭਰਦਾ ਥੈਲਾ, ਇਹ ਚੱਕ। ਘੁੱਟ ਕੇ ਫੜ ਲੈ ਥੈਲੇ ਦਾ ਮੂੰਹ, ਕਦੇ ਕਣਕ ਡੁੱਲ ਜੇ। ਫੁੱਲ ਭਰਤਾ ਥੈਲਾ। ਹਾਂ।
ਉਦੋਂ ਤਾਂ ਮੇਰੇ ਸਾਲੇ ਦੀ ਕਿਹਾ ਵੀ ਦੋ ਗੱਲਾਂ ਕਰ ਲੈ, ਉਦੋਂ ਤਾਂ ਬੋਲੀ ਨਹੀਂ।
ਹਾਂ। ਜਦੋਂ
ਹੈਂ? ਹੁਣ ਕੁੱਟਣ ਲੱਗ ਰਹੀ ਹੈ, ਦੱਸ ਵੀ ਜੇ ਪੀ ਲਈ ਤਾਂ ਪੀ ਲਈ, ਕਿੱਡੀ ਕੁ ਗੱਲ ਹੋ ਗਈ, ਕੁੱਟਦੀ ਕਾਹਤੋਂ ਹੈ ਤੂੰ? ਪੈ ਜਾ ਚੰਗਾ, ਨਾਲ ਲੱਗ ਕੇ ਪੈ ਜਾ। ਹਾਂ, ਲੜਦੇ ਨਹੀਂ ਹੁੰਦੇ। ਹਾਂ, ਹਾਂ, ਨਾਲ ਲੱਗ ਕੇ ਪੈ ਜਾ। ਹਾਂ, ਨਾਲ ਲੱਗ ਕੇ ਪੈ ਜਾ।
ਮੇਰੇ ਸਾਹ ਦਾ ਗਲਾ ਮੂਤ ਤੇ ਆ ਨਾ, ਮੈਂ ਮੂਤ ਦਾ ਜ਼ੋਰ ਪੈ ਗਿਆ।
ਲੈ, ਪੈ ਜਾ ਨਾਲ ਲੱਗ ਕੇ।
ਮੇਰੇ ਸਾਲਾ ਬਾਥਰੂਮ ਦਾ ਜ਼ੋਰ ਪੈ ਗਿਆ। ਇਹਦਾ ਯਾਰ ਮੈਂ ਪ੍ਰੈਸ਼ਰ ਪੈ ਰਿਹਾ ਕਿਤੇ ਮੈਂ ਆਈ ਬਾਥਰੂਮ ਕਰ ਕੇ ਆਈ। ਕਿੱਧਰ ਨੇ ਚੱਪਲਾਂ? ਐ ਚਲੋ, ਇੱਥੇ ਜਾਊਗੀ।
ਇੱਕ ਗੱਲ ਤਾਂ ਹੈਗੀ ਆ ਚਤਰਿਆ, ਬਿੱਲੇ ਰਾਮ ਨੇ ਤਾਂ ਨਾ ਬਾਥਰੂਮ ਦੀਆਂ ਵੀ ਟੱਸਾਂ ਕੱਢੀਆਂ ਪਈਆਂ ਨੇ। ਬਾਹਰ ਖੋਲਣ ਸਾਰ ਨਾ ਆਹ ਲਾਈਟ ਲੱਗ ਗਈ, ਠੰਡਾ ਠੰਡਾ ਪਿਆ ਓਏ ਬਾਥਰੂਮ ਵੀ। ਪਤੰਦਰ ਨੇ ਬਾਥਰੂਮ 'ਚ ਵੀ ਏਸੀ ਲਵਾ ਰੱਖਿਆ ਲੈ। ਆਏ ਹਾਏ ਹਾਏ ਹਾਏ, ਵਾਹ ਓਏ ਬਿੱਲੇ ਰਾਮਾ ਤੇਰੇ। ਮੇਰਾ ਤਾਂ ਐਂ ਜੀ ਕਰਦਾ ਨਾ ਵੀ ਜਾ ਕੇ ਉੱਥੇ ਹੀ ਪੈ ਜਾ। ਆਹਾ, ਇੰਨੀ ਠੰਡ ਹੋਏ, ਵਾਹ ਓਏ ਬਿੱਲੇ ਰਾਮਾ ਤੇਰੀ। ਆਏ। ਹੈਂ, ਇਹ ਕੀ ਬਈ? ਬਿੱਲੇ ਰਾਮ ਕੇ ਘਰੇ ਕਿਵੇਂ ਆ ਗਿਆ ਮੈਂ? ਲੈ ਐਂ ਕਰ, ਭੱਜ ਚੱਲ ਓਏ, ਜੇ ਸੁਨੀਤਾ ਨੂੰ ਪਤਾ ਲੱਗ ਗਿਆ ਨਾ, ਸਿਆਪਾ ਖੜਾ ਹੋ ਜਾਊਗਾ। ਮੈਨੂੰ ਤਾਂ ਲੱਗਦਾ ਪੀ ਖਾ ਕੇ ਪਤਾ ਹੀ ਨੀ ਲੱਗਿਆ, ਉਰੀ ਪੈ ਗਏ। ਲੈ ਐਂ ਕਰ, ਭੱਜ ਚੱਲ। ਓਹੋ, ਆਹ ਦਿਮਾਗ ਹੀ ਖਰਾਬ ਹੋਇਆ ਪਿਆ ਤੀ ਜਮੀ।
ਓਹੋ, ਦਿਨ ਚੜ ਗਿਆ, ਪਤਾ ਹੀ ਨਹੀਂ ਲੱਗਿਆ ਹੈਗਾ ਭੈਣ। ਮੈਂ ਦੱਸ ਨਹੀਂ ਤਾਂ ਪਹਿਲਾਂ ਤਾਂ ਚਾਹ ਧਰ ਲਾ। ਸੋਕੀ ਦਾ ਬਾਈ ਤਾਂ ਹਜੇ ਪਿਆ ਪਿਆ ਰਹਿਣ ਦੇ। ਚਾਹ ਤਾਂ ਉਬਲ ਗਈ, ਦੁੱਧ ਲੈ ਕੇ ਆ ਫਰਿੱਜ 'ਚ। ਹੈਂ, ਚਾਹ ਪਾਟ ਗਈ। ਇੱਕ ਫਰਿੱਜ 'ਚੋਂ ਗੰਦੀ ਗੰਦੀ ਮੁਸਕ ਆਉਂਦੀ ਤੀ, ਜਿਵੇਂ ਬੀਅਰ ਡੋਲ ਰੱਖੀ ਹੁੰਦੀ ਆ। ਕਿਤੇ ਦੁੱਧ 'ਚ ਤਾਂ ਨਹੀਂ ਪਾਤੀ ਕੰਜਰਾਂ ਨੇ ਰਾਤ ਦਾ। ਮੈਂ ਕਰ ਸੋਕੀ ਦੇ ਬਾਈ ਨੂੰ ਠਾਲਦੀ ਆ। ਇੰਨੀ ਮੁਸਕ ਕਾਹਤੋਂ ਆਉਂਦੀ ਹੈ ਫਰਿੱਜ 'ਚੋਂ? ਸੋਕੀ ਦੇ ਬਾਈ, ਸੋਕੀ ਦੇ ਬਾਈ। ਦੇਖ ਲੈ ਕਿਵੇਂ ਘੋੜੇ ਵੇਚ ਕੇ ਸੁੱਤੇ ਪਏ ਨੇ। ਸੋਕੀ ਦੇ ਬਾਈ। ਬੈਠੇ ਹੋ ਜਾਓ।
ਤੂੰ ਬੈਠ।
ਓਹੋ, ਹਾਏ, ਦੁੱਧ ਖਰਾਬ ਹੋ ਗਿਆ।
ਹੈਂ?
ਚਾਹ ਪਾਟ ਗਈ ਸਾਰੀ, ਬੈਠੇ ਹੋ ਪਹਿਲਾਂ। ਨਾ ਮੈਨੂੰ ਐਂ ਦੱਸੋ, ਉਹ ਫਰਿੱਜ 'ਚ ਬੀਅਰ ਕਾਹਤੋਂ ਡੋਲੀ ਤੀ? ਮੈਨੂੰ ਤਾਂ ਲੱਗਦਾ ਦੁੱਧ 'ਚ ਪੈ ਗਈ, ਸਾਰਾ ਦੁੱਧ ਤਾਂ ਚਾਹ ਫਟ ਗਈ।
ਕਾਹਨੂੰ ਡੋਲੀ ਆ ਬੀਅਰ?
ਹੋਰ?
ਉਹ ਤਾਂ ਪੀਣ ਨੂੰ ਮਸਾਂ ਛੜਿਆ ਤੀ, ਕਿੱਥੋਂ ਡੋਲਣ ਵਾਸਤੇ ਬਚ ਗਈ।
ਫਿਰ ਚਾਹ ਕਾਹਤੋਂ ਫਟ ਗਈ? ਨਾਲੇ ਇੰਨੀ ਗੰਦੀ ਮੁਸਕ ਆਉਂਦੀ ਫਰਿੱਜ 'ਚੋਂ, ਦੇਖ ਜਾ ਕੇ।
ਫਿਰ ਮੈਨੂੰ ਲੱਗਦਾ ਮਾੜੀ ਮੋਟੀ ਡੁੱਲ ਗਈ ਹੋਣੀ ਕਿਤੇ, ਗਲਤੀ ਨਾਲ ਧਰਤੀ ਹੋਵੇ।
ਦੇਖ ਜਾ ਕੇ ਪਹਿਲਾਂ, ਇੰਨੀ ਗੰਦੀ ਮੁਸਕ ਮਾਰਦੀ ਆ।
ਫਿਰ ਮੈਂ ਕੀ ਦੇਖਾਂ, ਤੂੰ ਫਰਿੱਜ ਧੋ ਦੇ।
ਬੈਠੇ ਹੋ ਕੇ ਨਾਲ ਤਾਂ ਮੂੰਹ ਧੋ ਲਓ, ਬੈਠੇ ਹੋ ਜਾਓ, ਨਹਾ ਨੂਹ ਲਓ, ਖੜੇ ਹੋ ਜਾਓ। ਬਥੇਰੀ ਪੀ ਲਈ ਰਾਤ ਹੈ, ਜਲੂਸ ਕੱਢਤਾ ਮੇਰਾ। ਮਾੜੀ ਮੋਟੀ ਸ਼ਰਮ ਮੰਨ ਲਿਆ ਕਰੋ, ਉਧਰ ਮੱਛਰ ਖਾ ਗਿਆ ਮੈਨੂੰ ਉਧਰਲੇ ਕਮਰੇ 'ਚ।
ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਬਥੇਰਾ ਹੋ ਰਿਹਾ ਹੈਗਾ।
7 ਵੱਜ ਗਏ।
ਆਹੋ, ਬੈਠੇ ਹੋ ਜਾਓ।
ਨਹਾ ਧੋ ਕੇ ਦੁਕਾਨ ਤੇ ਵੀ ਜਾਣਾ ਹੈ।
ਨਾ ਮੈਨੂੰ ਐਂ ਦੱਸ, ਪਹਿਲਾਂ ਤਾਂ ਉਹਨੂੰ ਦਾਰੂ ਪਿਆ ਕੇ ਉਰੇ ਨਾਲ ਪਾਉਣਾ ਜ਼ਰੂਰੀ ਸੀਗਾ ਚਤਰੇ ਨੂੰ?
ਕਿਹਨੂੰ?
ਚਤਰੇ ਨੂੰ।
ਉਰੇ ਪਿਆ ਸੀ ਉਹ।
ਆਏ ਵੇ ਰੱਬਾ, ਮੈਨੂੰ ਉਹ ਤਿੰਨਾਂ ਤਾਂ ਕੱਲੀ ਨੂੰ ਨੀਂਦ ਆਈ ਉਧਰਲੇ ਕਮਰੇ 'ਚ। ਆਏ ਨਾਲੇ ਸਾਰੀ ਰਾਤ ਨਾ ਮੱਛਰ ਖਾ ਗਿਆ ਬੁਰਕਿਆ ਵੱਢ ਕੇ। ਉਰੇ ਪਿਆ ਸੀ ਤੁਹਾਡੇ ਨਾਲ ਉਹ।
ਫਿਰ ਮੈਂ ਚਾਚੇ ਨੂੰ ਪਲੋਚੀ ਗਿਆ, ਮੈਂ ਕਿਹਾ ਟਰੱਕ ਨਹੀਂ ਬੋਲਦੀ ਸੁਨੀਤਾ ਹੈ। ਮੈਂ ਕਰੀ ਗਿਆ।
ਮਰ ਜਾ। ਉਹ ਤੁਹਾਡੇ ਕੋਲ ਹੋਰ ਕੋਈ ਕੰਮ ਆਗਾ? ਹੈਂ, ਦੇਖ ਤਾਂ ਸਹੀ, ਤੁਹਾਨੂੰ ਐ ਨਹੀਂ ਪਤਾ ਲੱਗਦਾ ਵੀ ਚਾਤਰਾ ਪਿਆ ਕਿ ਸੁਨੀਤਾ ਪਈ ਆ?
ਫਿਰ ਤਾਂ ਹੀ ਤਾਂ ਮੈਂ ਉਹਦੇ ਮੂੰਹ ਤੇ ਹੱਥ ਫੇਰਿਆ, ਮੈਂ ਕਿਹਾ ਜੀ ਥ੍ਰੈਡਿੰਗ ਕਾਹਤੋਂ ਕਰਾਉਣ ਵਾਲੀ ਹੋ ਰਹੀ ਹੈ।
ਉਹ ਮੈਂ ਮਰ ਜਾ, ਕਈਆਂ ਜਿਹੀਆਂ ਹਰਕਤਾਂ ਕਰਦੇ ਦੀ ਸ਼ਰਮ ਨਹੀਂ ਆਈ ਹੈਗੀ ਤੁਹਾਨੂੰ? ਹੋਰ ਦੁਬਾਰੇ ਫੇਰ ਪਾ ਲਈ ਉਹਨੂੰ ਅੱਜ ਫੇਰ ਉਰੇ।
ਲੈ ਮੈਂ ਨਹੀਂ ਵੜਨ ਦਿੰਦਾ ਹੈਗਾ, ਨਸ਼ੇ 'ਚ ਹੋ ਗਿਆ ਜਿਹੜਾ ਕੁਛ ਹੋ ਗਿਆ।
ਹਾਂ, ਹੋ ਗਿਆ ਜਿਹੜਾ ਕੁਛ ਹੋ ਗਿਆ।
ਹਾਂ।
ਜਮੀ ਨਹੀਂ ਸ਼ਰਮ। ਉਹ ਜਾ ਕੇ ਫਰਿੱਜ 'ਚ ਦੇਖ ਲਓ, ਗੰਦੀ ਗੰਦੀ ਮੁਸਕ ਆਉਂਦੀ ਆ, ਬੀਅਰ ਡੋਲੀ ਆ ਤੁਸੀਂ ਨੇ।
ਫਿਰ ਹੁਣ ਮੈਂ ਕੀ ਦੇਖਾਂ? ਹੁਣ ਤੈਨੂੰ ਕਹਿਤਾ ਵੀ ਧੋ ਦੇ।
ਹਾਂ।
ਸਾਰਾ ਸਮਾਨ ਕੱਢ ਕੇ ਫਰਿੱਜ ਸਮਾਰ ਕੇ
ਫਰਿੱਜ ਧੋਣਾ ਪਊਗਾ, ਗੰਦੀ ਮੁਸਕ ਆਊਗੀ ਦੇ ਚੋਂ।
ਹਾਂ, ਚਾਹ ਦੀ ਘੁੱਟ ਪਿਆ ਦੇ।
ਚਾਹ ਕਾਹਦੀ ਪਿਆਵਾਂ ਸੋਕੀ ਦਵਾਈ, ਦੁੱਧ ਜਿਹਦੇ ਵਿੱਚ ਦਾਰੂ ਡੁੱਲੀ ਪਈ ਹੈ, ਬੀਅਰ ਆ, ਉਹ ਚਾਹ ਫਟ ਗਈ ਸਾਰੀ।
ਫਟ ਗਈ?
ਹੋਰ।
ਚੱਲ ਐਂ ਕਰ ਫਿਰ, ਤੂੰ ਹੋਰ ਪਾਣੀ ਧਰ ਲੈ, ਮੈਂ ਦੁੱਧ ਪਵਾ ਲਿਆਉਣਾ।
ਹਾਂ, ਜਾ ਬੈਠੇ ਹੋ ਜਾਓ।
ਹਾਂ।
ਖੜੇ ਹੋ ਜਾਓ ਨਾਲੇ।
ਹਾਂ, ਜਾਨਾ ਫਿਰ ਹੁਣ, 2 ਮਿੰਟ ਖੜ੍ਹ ਤਾਂ ਜਾ।
ਉੱਠਦੇ ਤਾਂ ਹੈ ਨਹੀਂ ਗੇ, ਹੋ ਜਾਓ ਬੈਠੇ।
ਮੈਂ ਤਾਂ ਧੋ ਲਾਂ ਮਾੜਾ ਮੋਟਾ, ਨਾ ਚਾਹੇ ਆ ਕੇ ਲਊਂਗਾ।
ਹੈਂ, ਆਹਾ ਚੁੰਨੀ ਕਿਹਦੀ ਆ?
ਹੈਂ?
ਆਹਾ ਚੁੰਨੀ।
ਆਹ ਚੁੰਨੀ?
ਹਾਂ।
ਇਹ ਚੁੰਨੀ ਤਾਂ ਚਾਤਰਾ ਫਿਰਦਾ ਸੀ ਚੱਕੀ।
ਚਾਤਰਾ ਚੁੰਨੀ ਚੱਕੀ ਫਿਰਦਾ? ਚਾਤਰੇ ਦੇ ਬਹੂ ਤਾਂ ਹੈ ਨਹੀਂ, ਉਹ ਤਾਂ ਕਹਿੰਦਾ ਸੀਗਾ ਮੈਂ ਹੈ ਨਹੀਂ ਸੜਾਂਗਾ।
ਹੈਂ?
ਉਹ ਤਾਂ ਕਹਿੰਦਾ ਸੀ ਸੜਾਂਗਾ। ਲੈ ਪਰਾਂ ਡੇਗ ਦੂੰਗੀ ਉਧਰ।
ਖੜ ਜਾ, ਐਂ ਕਿਵੇਂ ਡੇਗ ਦੇਗੀ?
ਉਹ ਤੁਸੀਂ ਨੇ ਕੀ ਕਰਨੀ ਆ ਚੁੰਨੀ, ਆ ਡੇਗ ਦੇ ਪਰਾਂ, ਉੱਥੇ ਲੈ ਜੀਂ ਦੁਕਾਨ ਤੇ ਫੜਾ ਦੀਂ ਉਹਨੂੰ।
ਲੈ ਬਿੱਲੇ ਰਾਮਾ, ਗੱਲ ਤਾਂ ਹੈਗੀ ਹੈ, ਜੇ ਇਹਨੂੰ ਨਾ ਦੱਸਣ ਜੋਗਰਾ ਵੀ ਇਹ ਉਹਦੀ ਮਸ਼ੂਕ ਦੀ ਚੁੰਨੀ ਹੈ, ਹੈਂ, ਮੇਰੇ ਨਾਲ ਵੀ ਗੱਲ ਕਰਾਊਗਾ। ਚੱਲ ਕੋਈ ਨਾ, ਚਾਤਰੇ ਨੂੰ ਫੜਾ ਦੂੰ, ਉਹਦੀ ਅਮਾਨਤ ਹੈ। ਫੇਰ ਇਹ ਗੱਲ ਕਰਾਊਗਾ, ਕਹਿ ਦੂੰਗਾ ਭਾਈ ਆਹ ਸਾਂਭ, ਉੱਥੇ ਭੁੱਲ ਆਇਆ ਕੰਜਰਾ। ਹਾਂ, ਮੇਰੇ ਵੀ ਖੌਂਚਲੇ ਪਵਾਤੇ ਤੇ ਵੀ ਕਿਤੇ ਨਹੀਂ ਤੈਨੂੰ ਐ ਹੋਏ ਵੀ ਕਿਤੇ ਮੈਂ ਪਰਲੇ ਕਮਰੇ 'ਚ ਪੈ ਗਈ ਤੇ ਇੱਥੇ ਹੋਰ ਜਨਾਨੀ ਲਿਆਏ ਹੋਣ। ਚੱਲ ਐਂ ਕਰ, ਲੈ ਮੂੰਹ ਜਿਹਾ ਧੋ ਕੇ ਪਹਿਲਾਂ ਤਾਂ ਦੁੱਧ ਪਵਾ ਕੇ ਲਿਆ, ਫਿਰ ਨਹਾ ਧੋ ਕੇ ਚੱਲਾਂਗੇ ਦੁਕਾਨ ਤੇ, ਫਿਰ ਪੁੱਛਦੇ ਆਂ ਚਾਤਰੇ ਨੂੰ। ਲੈ ਦੇਖ ਲੈ, ਅੱਜ ਪਤਾ ਨਹੀਂ ਚਤਰਾ ਕਦੋਂ ਨਹੀਂ ਆਇਆ ਹੈਗਾ। ਇਹੋ ਜਿਹੇ ਵੇਲੇ ਤਾਂ ਆ ਜਾਂਦਾ ਸੀ ਦੁਕਾਨ ਤੇ। ਮੈਨੂੰ ਆਏ ਨੂੰ ਵੀ 2 ਘੰਟੇ ਹੋ ਗਏ। ਕਿਤੇ ਊਈਂ ਤਾਂ ਨਹੀਂ ਜ਼ਿਆਦੇ ਪੀ ਤੀ ਰਾਤ, ਸੱਟ ਫੇਟ ਖਾ ਲਈ ਹੋਵੇ। ਚਲ ਕੋਈ ਨਾ ਦੇ।
ਰਾਮ ਰਾਮ ਲਾਲਾ ਜੀ।
ਰਾਮ ਰਾਮ, ਬਹਿ ਜਾ।
ਹੋਰ ਕਿਵੇਂ ਐ?
ਮੈਂ ਤਾਂ ਠੀਕ ਆ, ਤੂੰ ਨਹੀਂ ਠੀਕ ਲੱਗਦਾ।
ਉਹ ਮੈਂ ਤਾਂ ਠੀਕ ਐ, ਮੈਨੂੰ ਕੀ ਹੋ ਰਿਹਾ?
ਫਿਰ ਐਂ ਦੱਸ, 2 ਘੰਟੇ ਲੇਟ ਕਾਹਤੋਂ ਐ?
ਉਹ ਲੇਟ ਤਾਂ ਐ ਹੋ ਗਿਆ, ਮੈਂ ਕਿਸੇ ਬੰਦੇ ਕੋਲ ਕੰਮ ਵਗ ਗਿਆ ਸੀਗਾ।
ਪਤਾ ਹੈ, ਦੁਕਾਨਦਾਰੀ ਦਾ ਅਸੂਲ ਹੈ, ਟਾਈਮ ਤੇ ਆਣਾ ਚਾਹੀਦਾ ਬੰਦੇ ਨੂੰ।
ਉਹ ਇੱਕ ਗੱਲ ਤਾਂ ਲਾਲਾ ਹੈਗੀ ਐ,
ਨਹੀਂ, ਬਗਾਨੇ ਘਰੇ ਊਈਂ ਨੀ ਨੀਂਦ ਆਂਦੀ। ਲੈ ਮੈਨੂੰ ਤਾਂ ਨੀਂਦ ਇਹੀ ਜਿਹੀ ਆਈ ਨਾ, ਮੁੜ ਕੇ ਉੱਠਣ ਨੂੰ ਹੀ ਨਹੀਂ ਜੀ ਕਰਿਆ।
ਤੈਨੂੰ ਪਤਾ ਗੱਦੇ ਕਿੰਨੇ ਮਹਿੰਗੇ ਨੇ ਉਹ ਜਿਨ੍ਹਾਂ ਤੇ ਪਿਆ ਸੀ?
ਅੱਛਾ।
ਹਾਂ।
ਲੈ ਮੈਂ ਤਾਂ ਭਲੇ ਮਾਨਸਾ ਕੇਰਾਂ ਕੀ ਕਰਿਆ, 12 ਕੁ ਵਜੇ ਮਾੜੀ ਜਿਹੀ ਅੱਖ ਖੁੱਲੀ।
ਅੱਛਾ।
ਹਾਂ, ਮੇਰਾ ਪਿਆ ਜਦੋਂ ਪਿਸ਼ਾਬ ਦਾ ਜ਼ੋਰ ਆ।
ਅੱਛਾ।
ਹੁਣ ਮੈਨੂੰ ਕਿਹੜਾ ਪਤਾ ਸੀ ਵੀ ਕਿੱਧਰ ਨੂੰ ਹੈ ਬਾਥਰੂਮ ਆ। ਮੈਂ ਤਾਂ ਰਾਤ ਨੂੰ ਕਾਗਾ ਖਰੋਲੀ ਜੀ ਕਰਦਾ ਕਰਦਾ ਕਰਦਾ, ਪਤੰਦਰਾ ਤੇਰੇ ਤਾਂ ਸਿਸਟਮ ਹੈ ਉੱਥੇ ਬਹੁਤ ਤਕੜਾ ਲੱਗਿਆ ਹੋਇਆ, ਤੈਂ ਤਾਂ ਦੱਸੀ ਨਹੀਂ।
ਕਿਹੜਾ ਸਿਸਟਮ?
ਉਹ ਜਿੱਥੇ ਮੈਂ ਬਾਥਰੂਮ 'ਚ ਗਿਆ ਸੀ, ਤਾਂ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਨਾ ਬਾਥਰੂਮ ਦਾ।
ਅੱਛਾ।
ਉਹ ਇੱਕੋ ਲਖਤ ਇੰਨੀ ਸੋਹਣੀ ਲਾਈਟ ਲੱਗੀ।
ਅੱਛਾ।
ਆਹ, ਜਦ ਮੈਂ ਅੰਦਰ ਵੜਿਆ।
ਹਾਂ।
ਉਹ ਤਾਂ ਪਤੰਦਰਾ ਤੂੰ ਉੱਥੇ ਵੀ ਏਸੀ ਲਵਾਈ ਖੜਿਆ ਓਏ, ਕਮਰਾ ਇੰਨਾ ਠੰਡਾ ਠੰਡਾ ਹੋਇਆ ਪਿਆ ਸੀਗਾ।
ਹੈਂ ਬਿੱਲੇ ਰਾਮਾ, ਤੇਰੇ ਬਾਥਰੂਮ 'ਚ ਏਸੀ ਤਾਂ ਹੈ ਨਹੀਂਗਾ, ਇਹ ਬਾਥਰੂਮ 'ਚ ਕਿਹੜੀ ਚੀਜ਼ ਆਇਆ? ਠੀਕ ਹੈ, ਸੁਨੀਤਾ ਸਹੀ ਕਹਿੰਦੀ ਤੀ, ਕਹਿੰਦੀ ਬੀਅਰ ਡੋਲਤੀ, ਸਾਰਾ ਦੁੱਧ ਖਰਾਬ ਹੋ ਗਿਆ। ਇਹ ਤਾਂ ਕੰਜਰ ਫਰਿੱਜ 'ਚ ਮੂਤਿਆ। ਓ ਬੇਸ਼ਊਰੀ ਜਾਤ।
ਹਾਂ, ਕੀ ਹੋ ਗਿਆ?
ਕਾਹਨੂੰ ਮੇਰੇ ਉੱਥੇ ਏਸੀ ਲੱਗਿਆ ਹੋਇਆ ਹੈ? ਨਾ ਮੇਰੇ ਆਟੋਮੈਟਿਕ ਲਾਈਟ ਵੀ ਬਾਹਰ ਖੋਲ੍ਹਣ ਸਾਰ ਲੱਗ ਜੂ।
ਉਹ ਲਾਲਾ, ਤੂੰ ਤਾਂ ਚੌੜ ਕਰਦਾ। ਅੱਛਾ ਜੀ, ਮੈਨੂੰ ਪਤਾ ਹੀ ਨਹੀਂਗਾ ਹੁਣ।
ਓਏ ਚੌੜ ਤਾਂ ਕੰਜਰਾ ਤੈਂ ਕਰਤੀ ਸਾਡੇ ਨਾਲ। ਹੈਂ, ਫਰਿੱਜ 'ਚ ਮੂਤਿਆ, ਸਾਰੀ ਸਬਜ਼ੀ, ਹੈਂ, ਦੁੱਧ, ਸਾਰਾ ਕੁਝ ਖਰਾਬ ਹੋ ਗਿਆ।
ਫਰਿੱਜ 'ਚ ਮੂਤਿਆ ਆ?
ਹਾਂ, ਜਦੋਂ ਸੁਨੀਤਾ ਨੇ ਸਵੇਰੇ ਚਾਹ ਕਰੀ, ਕਹਿੰਦੀ ਤੁਸੀਂ ਨੇ ਬੀਅਰ ਡੋਲੀ ਆ ਫਰਿੱਜ 'ਚ, ਕਹਿੰਦੀ ਤਾਂ ਦੁੱਧ ਖਰਾਬ ਹੋ ਗਿਆ। ਉਹ ਤਾਂ ਹੁਣ ਪਤਾ ਲੱਗਿਆ ਤੂੰ ਪਿਸ਼ਾਬ ਕਰਿਆ ਕੰਜਰਾ ਫਰਿੱਜ 'ਚ।
ਲੈ, ਉਹ ਮੈਨੂੰ ਤਾਂ ਐਂ ਤੇ ਉਹ ਮੈਂ ਕਮਰੇ 'ਚ ਵੜ ਕੇ ਮੈਂ ਕਿਤੇ ਬਾਥਰੂਮ ਆ ਅੰਦਰ।
ਤਿੰਨ ਵਾਰੀ ਫਰਿੱਜ ਧੋਤਾ ਸੁਨੀਤਾ ਨੇ, ਹਾਲ ਤੱਕ ਸਮੈਲ ਨਹੀਂ ਗਈ। ਹਾਂ।
ਫਿਰ ਤਾਂ ਚੱਲ ਉਹੀ ਗੱਲ ਹੋ ਗਈ ਹਨਾ।
ਹੈਂ?
ਦਾਰੂ ਪੀਤੀ 'ਚ ਕਿੱਡੀ ਗਲਤੀ ਹੋ ਗਈ ਦੇਖਾ।
ਗਲਤੀ ਨਹੀਂ, ਸੁਰਤ ਨਹੀਂ ਰਹਿੰਦੀ, ਘੱਟ ਪੀ ਲੈਂਦਾ।
ਹੋਰ। ਲੈ ਮੈਨੂੰ ਜੇ ਐਂ ਪਤਾ ਹੁੰਦਾ ਫਿਰ ਮੈਂ ਥੋੜੀ ਮੂਤਦਾ ਤੀ ਆਪਣਾ। ਮੈਨੂੰ ਤਾਂ ਐਂ ਤੇ ਲੈ ਮੈਂ ਕਿਤੇ ਬਾਥਰੂਮ ਹੈ, ਜਦ ਮੈਂ ਅੰਦਰ ਵੜਿਆ ਮੈਨੂੰ ਤਾਂ ਠੰਡੋ ਠੰਡ ਹੋ ਗਈ ਜਮੀ, ਐਂ ਕਾਂਬਾ ਚੜ੍ਹ ਗਿਆ ਇੰਨਾ।
ਚੰਗਾ ਹੁਣ ਬਣ ਗਈ ਬਣਾ ਗਈ, ਹੋਰ ਨਾ ਕਿਸੇ ਲਵੇ ਭਕਾਈ ਮਾਰਦੀਂ। ਜੇ ਸੁਨੀਤਾ ਨੂੰ ਪਤਾ ਲੱਗ ਗਿਆ ਕਿ ਨਾ, ਘਰੇ ਨਹੀਂ ਵੜਨ ਦੇਣਾ ਤੈਨੂੰ। ਹਾਂ।
ਮੈਂ ਤਾਂ ਕਾਹਨੂੰ ਭਕਾਈ ਮਾਰੂੰਗਾ ਲਾਲਾ, ਤੂੰ ਨਾ ਕਿਸੇ ਨੂੰ ਦੱਸ ਦੀਂ ਕਿਤੇ, ਊਈਂ ਬੇਇੱਜ਼ਤੀ ਕਰਵਾ ਦੇ।
ਚੰਗਾ, ਮੈਂ ਨੀ ਦੱਸਦਾ ਹੈਗਾ, ਹੁਣ ਪਰਦੇ 'ਚ ਰਹਿਣ ਦੇ ਗੱਲ।
ਚੱਲ ਫਿਰ ਹੁਣ ਜਾਇਆ ਤੂੰ, ਖਾਇਆ ਰੋਟੀ ਰੂਟੀ, ਮੈਂ ਬਹਿਣਾ।
ਹੈਂ?
ਰੋਟੀ ਰੂਟੀ ਖਾਇਆ, ਮੈਂ ਬਹਿਣਾ ਦੁਕਾਨ ਤੇ।
ਗੌਰ ਰੱਖੀਂ।
ਉਹ ਲਾਲਾ ਗੌਰ ਏ ਰੱਖੂੰਗਾ, ਹੋਰ ਜਾ ਮੈਂ ਬੈਠਾ ਹੁਣ।
ਫਰਿੱਜ ਦੀ ਸਮਾਨ ਕੱਢ ਕੇ ਧੋ ਲਿਆ, ਉਰੇ ਕਿਤੇ ਦੁਕਾਨ 'ਚ ਨਾ ਮੂਤ ਦੀਂ ਪੀਤੀ ਖਾਧੀ 'ਚ। ਹਾਂ।
ਕਾਹਨੂੰ ਆਏ ਹੁਣ ਮੈਂ ਦਿਨੇ ਥੋੜੀ ਪੀਊਂਗਾ, ਉਹ ਤਾਂ ਕਿਤੇ ਊਈਂ ਕੰਡ ਜੀ ਝਾੜੀ ਗਈ, ਕੰਮ ਜ਼ਿਆਦੇ ਸੀਗਾ ਵੀ ਚੱਲ ਜ਼ਿਆਦੇ
ਓਏ ਕੰਡ ਤਾਂ ਤੇਰੇ ਬਰੋਬਰ ਮੈਂ ਵੀ ਝਾੜੀ ਤੀ, ਮੈਂ ਤੇਰੇ ਵਾਲੇ ਲੱਛਣ ਨਹੀਂ ਕਰੇ ਹੈਗੇ।
ਉਹ ਫਿਰ ਲਾਲਾ ਤੇਰਾ ਤਾਂ ਘਰ ਸੀਗਾ, ਹੁਣ ਮੈਨੂੰ ਕੀ ਪਤਾ ਸੀ ਕਿੱਧਰ ਨੂੰ ਬਾਥਰੂਮ ਦਾ ਦਰਵਾਜ਼ਾ ਕਿੱਧਰ ਨੂੰ ਜਾਣਾ ਹੈ।
ਲੈ ਚੱਲ ਐਂ ਕਰ, ਹੁਣ ਗੌਰ ਰੱਖੀਂ, ਫਿਰ ਮੈਂ ਜਾਨਾ।
ਜਾਇਆ, ਵਗ ਜਾ।
ਠੀਕ ਹੈ, ਹਾਂ, ਸੌਦਾ ਧਿਆਨ ਨਾਲ, ਚੜ੍ਹਦੀ ਕਲਮਾ।
ਕੋਈ ਨਾ, ਕੋਈ ਨਾ।
ਹਾਂ, ਮੇਰਾ ਤਾਂ ਗਲਾ ਖਰਾਬ ਹੋ ਰਿਹਾ।
ਉਹ ਮਲੱਠੀ ਲੈ ਜਾ ਲਾਲਾ, ਜੇ ਗਲਾ ਖਰਾਬ ਹੋ ਰਿਹਾ, ਮਲੱਠੀ ਲੈ ਜਾ ਦੁਕਾਨ ਚੋਂ।
ਉਹ ਕੁਛ ਨਹੀਂ ਹੁੰਦਾ, ਆਪੇ ਠੀਕ ਹੋ ਜੂਗਾ। ਇਹ ਤਾਂ ਪੈੱਗ ਸ਼ੈੱਗ ਵੱਧ ਲੱਗ ਗਿਆ, ਉਹਨੇ ਵੜਤਾ ਅੰਦਰੋਂ।
ਆਹ ਬੀਅਰ ਹੀ ਠੰਡੀ ਤੀ ਜ਼ਿਆਦੇ।
ਹੈਂ?
ਠੰਡੀ ਤੀ, ਬਰਫ਼ ਤਾਂ ਜੰਮੀ ਪਈ ਤੀ, ਉਹਨੇ ਗਲਾ ਖਰਾਬ ਕਰਤਾ।
ਚੱਲ ਕੋਈ ਨਾ, ਗੌਰ ਰੱਖੀਂ।
ਚੰਗਾ, ਵਗ ਜਾ।
ਹਾਂ।
ਚਤਰਿਆ ਤਾਂ ਸਾਲੀ ਬੜੀ ਗਲਤੀ ਹੋਈ ਹੈ। ਮੈਨੂੰ ਤਾਂ ਖਾਧੀ ਪੀਤੀ ਚ ਲੈ ਪਤਾ ਹੀ ਨਹੀਂ ਲੱਗਿਆ। ਮੈਨੂੰ ਤਾਂ ਐਂ ਦੀ ਕੰਜਰ ਦੇ ਨੇ ਬਾਥਰੂਮ 'ਚ ਏਸੀ ਲਵਾ ਰੱਖਿਆ, ਊਂ ਹੀ ਗੱਲ ਦੱਸ ਬੈਠਾ। ਜੇ ਐਂ ਪਤਾ ਹੁੰਦਾ ਵੀ ਮੈਂ ਬਾਥਰੂਮ ਫਰਿੱਜ 'ਚ ਕਰਾਇਆ ਆ, ਕਾਹਨੂੰ ਦੱਸਣਾ ਤੈਨੂੰ। ਲੈ ਹੁਣ ਉਹ ਵੀ ਪਤਾ ਲੱਗ ਗਿਆ। ਪਤੰਦਰ ਊਂ ਹੀ ਨਾ ਭਕਾਈ ਮਾਰਦੇ, ਸਾਰੇ ਪਿੰਡ 'ਚ ਕਿਤੇ ਗੀਤ ਗਾ ਦੇ, ਮਿੱਟੀ ਪੱਟ ਦੂ ਜਮੀ।
ਲੈ ਸੁਨੀਤਾ, ਐਂ ਕਰ, ਫਰਿੱਜ ਦਾ ਧੋਏ ਤੋਂ ਨਾ ਸਮੈਲ ਗਈ ਏ ਨਹੀਂ। ਪਤਾ ਨਹੀਂ ਕੀ ਡੋਲੇ ਹੈ ਜਾਂ ਪਤਾ ਨਹੀਂ ਬੀਅਰ ਡੋਲੀ ਆ, ਪਤਾ ਨਹੀਂ ਸ਼ਰਾਬ ਡੋਲੀ ਉੱਥੇ। ਹੁਣ ਇਹਨੂੰ ਨਾ ਕੈਂਪਰ ਨੂੰ ਧੋ ਕੇ ਭਰ ਕੇ ਉੱਥੇ ਰੱਖ ਦੂੰਗੀ ਦੁਕਾਨ ਵਾਲੇ ਫਰਿੱਜ ਤੇ। ਹੈਂ, ਆਪੇ ਇੱਥੇ ਹੀ ਪੀ ਲਿਆ ਕਰਨਗੇ ਪਾਣੀ, ਅੰਦਰ ਵੜਨ ਦੀ ਲੋੜ ਹੀ ਨਹੀਂ ਹੈਗੀ ਇਹਨਾਂ ਨੂੰ। ਇਹਨੂੰ ਧੋ। ਆ ਗਏ?
ਹੈ?
ਆ ਗਏ?
ਨਾ ਆਇਆ ਨਹੀਂ, ਦਿਖਦਾ ਨਹੀਂ ਤੈਨੂੰ? 6 ਫੁੱਟ ਦਾ ਤੇਰੇ ਸਾਹਮਣੇ ਬੰਦਾ ਖੜਿਆ ਹੈ, ਕਹਿੰਦੀ ਆ ਗਏ।
ਉਹ ਤਾਂ ਮੈਨੂੰ ਪਤਾ ਹੈ, ਹੱਥ ਨੇ ਤਾਂ ਤੁਸੀਂ 7 ਫੁੱਟ ਦੇ ਮਾਰੇ ਦੀ 8 ਫੁੱਟ ਦੇ।
ਹੈ?
ਨਾਲੇ ਇੱਕ ਗੱਲ ਹੋਰ, ਦੁੱਧ ਲੈਣ ਭੇਜੇ ਦੀ, ਦੁੱਧ ਲੈ ਆਏ?
ਦੁੱਧ ਤਾਂ ਮੈਨੂੰ ਐ ਤੀ ਮਾਲਿਆ ਜਦੋਂ ਚਤਰਾ ਆ ਗਿਆ ਮੁੜਦਾ ਹੋਇਆ ਚੱਕ ਲਿਆਉਂਗਾ।
ਹਾਂ, ਚਾਤਰਾ ਚਾਤਰਾ ਦਾ ਦਾਰੂ ਦੀ ਬੋਤਲ ਲੈ ਕੇ ਆਊਗਾ।
ਕਾਹਨੂੰ ਆਂਦਾ ਹੈ ਦੁਕਾਨ ਤੇ, ਹੁਣ ਉਹਨੂੰ ਛੱਡ ਕੇ ਆਇਆ ਤਾਂ ਮੈਂ ਆਇਆ। ਉਹ ਤਾਂ ਦੁੱਧ ਤਾਂ ਮੇਰੇ ਦਿਮਾਗ ਚੋਂ ਨਿਕਲ ਗਈ, ਹੋਰ ਇਹ ਗੱਲ ਵੜ ਗਈ ਦਿਮਾਗ 'ਚ ਤਾਂ।
ਸੋਕੀ ਦਾ ਬਈ ਮੇਰੀ ਗੱਲ ਸੁਣ ਲੈ, ਤਿੰਨ ਵਾਰੀ ਫਰਿੱਜ ਧੋਤਾ ਪਰ ਉਹ ਚ ਸਮੈਲ ਨਹੀਂ ਜਾਂਦੀ ਹੈਗੀ।
ਉਹ ਨਹੀਂ ਜਾਂਦੀ, ਉਹ ਤਾਂ ਚਾਹੇ 5 ਵਾਰੀ ਧੋ ਲੈ।
ਠੀਕ ਹੈ? ਇੰਨੀ ਮੁਸਕ ਆਉਂਦੀ ਦਾਰੂ ਚ?
ਹੈ?
ਇੰਨੀ ਮੁਸਕ ਆਉਂਦੀ ਦਾਰੂ ਚ?
ਦਾਰੂ 'ਚ ਤਾਂ ਜਿਹੜੀ ਹੁੰਦੀ ਹੁੰਦੀ ਹੈ, ਇਹ ਤਾਂ ਹੋਰ ਹੀ ਭਾਣਾ ਵਰਤ ਗਿਆ।
ਹੋਰੀ ਭਾਣਾ ਵਰਤ ਗਿਆ?
ਤਾਂ ਹੀ ਤਾਂ ਦੁੱਧ ਖਰਾਬ ਹੋ ਗਿਆ, ਚਾਹ ਪਾਟ ਗਈ।
ਕੀ ਹੋ ਗਿਆ ਫਿਰ ਸੋਕੀ ਦੇ ਬਾਈ, ਦੱਸੋ ਤਾਂ ਸਹੀ।
ਹੁਣ ਤੈਨੂੰ ਤਾਂ ਦੱਸਦੇ ਨੂੰ ਵੀ ਸੰਗ ਜੀ ਲੱਗਦੀ ਐ ਵੀ ਕਿਤੇ ਉਹੀ ਗੱਲ ਨਾ ਪੈ ਜੇ।
ਨਾ ਮੈਂ ਤੇਰੇ ਮੈਂ ਗਵਾਂਢਣ ਆ ਗਈ ਹੈ, ਘਰ ਵਾਲੀ ਆ ਤੇਰੀ।
ਘਰ ਵਾਲੀ ਤਾਂ ਠੀਕ ਐ, ਫਿਰ ਤਾਂ ਤੂੰ ਕੁਛ ਹੋਰ ਬਣ ਜੇਗੀ ਜੇ ਗੱਲ ਦੱਸਤੀ ਤੈਨੂੰ।
ਹਾਂ, ਸ਼ਰਮ ਆਉਂਦੀ ਆ। ਹੋਰ ਕੀ ਬਣ ਜੂੰਗੀ?
ਲੈ ਸੁਣ ਫਿਰ, ਚਤਰਾ ਆਇਆ ਜਦੋਂ ਹੁਣ ਦੁਕਾਨ ਤੇ, ਬੱਲੇ ਬੱਲੇ ਲੱਗਿਆ ਕਰਨ ਆਪਣੀ।
ਸੁਣਾ। ਹਾਂ, ਬੱਲੇ ਬੱਲੇ।
ਹਾਂ, ਕਹਿੰਦਾ ਤੁਹਾਡੇ ਦਾ ਸਿਸਟਮ ਹੀ ਬਹੁਤ ਤਕੜਾ ਲੱਗ ਰਿਹਾ।
ਮਖੌਲ ਕਰਦਾ ਤੇ ਮਖੌਲ ਆ ਟੁੱਟੇ ਹੋਏ ਘਰ ਨੂੰ ਦੇਖ ਕੇ ਵੀ ਹਾਂ ਇਹ ਕੋਠੀ ਵੀ ਨਹੀਂ ਪਾ ਸਕਦਾ।
ਐਂ ਕਾਹਨੂੰ, ਐਂ ਤਾਂ ਆਪਣਾ ਘਰ ਵਧੀਆ, ਇੱਕ ਏਸੀ ਲੱਗ ਰਿਹਾ।
ਹਾਂ, ਕੱਲਾ ਏਸੀ ਟੁੱਟਿਆ, ਉਹ ਤਾਂ ਭਾਵੇਂ ਕਿਤੇ ਮਰਜ਼ੀ ਲਾ ਲੈ ਏਸੀ ਤਾਂ ਟੁੱਟੇ ਹੋਏ ਘਰ 'ਚ ਵੀ ਲੱਗ ਜਾਂਦਾ।
ਉਹ ਤਾਂ ਕਹਿੰਦਾ, ਤੂੰ ਮੇਰੀ ਗੱਲ ਤਾਂ ਸੁਣ ਲੈ।
ਹਾਂ,
ਉਹ ਤਾਂ ਜਦੋਂ ਉਹਨੇ ਮੈਨੂੰ ਸਾਰੀ ਕਹਾਣੀ ਸੁਣਾਈ, ਫੇਰ ਮੇਰੇ ਦਿਮਾਗ 'ਚ ਆਈ ਗੱਲ।
ਕਹਾਣੀ ਸੁਣਾਈ? ਕੀ ਕਹਾਣੀ ਸੁਣਾਈ ਆ?
ਪਤਾ ਕੀ ਕਹਿੰਦਾ?
ਹਾਂ,
ਕਹਿੰਦਾ ਤੁਹਾਡੇ ਸਿਸਟਮ ਬਹੁਤ ਤਕੜਾ। ਮੈਂ ਸਿਸਟਮ ਦੱਸ ਤਾਂ ਦੇ ਕੰਜਰਾ, ਸਾਡੇ ਕਿਹੜਾ ਤਕੜਾ।
ਹਾਂ, ਪਰ ਹੁਣ ਤੁਸੀਂ ਮੈਨੂੰ ਦੱਸੋਗੇ ਕਿ ਦੱਸਦੇ ਨਹੀਂ ਹੈਗੇ?
ਫਿਰ ਜੇ ਹੁਣ ਸੁਣੇਗੀ ਚੁੱਪ ਕਰਕੇ ਫੇਰ ਇਹ ਦੱਸੂਗਾ।
ਹਾਂ,
ਉਹ ਤਾਂ ਜਦੋਂ ਕਹਣਾ ਰਾਤ ਨੂੰ ਕਿਤੇ ਪਿਸ਼ਾਬ ਕਰਨਾ ਹੋਣਾ, 12 ਵਜੇ ਉੱਠ ਖੜਿਆ,
ਫਿਰ ਉਹ ਤਾਂ ਕਰਨੀ ਆ ਅਗਲੇ ਨੇ।
ਉਹਨੂੰ ਬਾਥਰੂਮ ਨਹੀਂ ਥਾਇਆ, ਉਹ ਤਾਂ ਕਿਤੇ ਫਰਿੱਜ ਦੇ ਕੁੰਡੇ ਨੂੰ ਹੱਥ ਪੈ ਗਿਆ।
ਹੈਂ?
ਹੋਰ ਕਹਿੰਦਾ ਤੁਹਾਡੇ ਤਾਂ ਬਾਥਰੂਮ 'ਚ ਸਿਸਟਮ ਇੰਨਾ ਤਕੜਾ ਸੀ, ਕਹਿੰਦਾ ਜਦੋਂ ਮੈਂ ਬਾਹਰ ਖੋਲਿਆ ਆਪਦੇ ਆਪ ਲਾਈਟ ਲੱਗ ਗਈ।
ਹਾਂ, ਫਿਰ ਫਰਿੱਜ 'ਚ ਤਾਂ ਲਾਈਟ ਲੱਗੂਗੀ ਏ।
ਕਹਿੰਦਾ ਉਹ ਕਹਿੰਦਾ ਏਸੀ ਵੀ ਲਵਾ ਰੱਖਿਆ ਹੈ। ਹੁਣ ਆਪਣੇ ਦੇਖ ਕਿਹੜੇ ਬਾਥਰੂਮ 'ਚ ਏਸੀ ਹੈ।
ਫਿਰ ਤੁਹਾਡਾ ਕਹਿਣ ਦਾ ਕੀ ਮਤਲਬ ਹੈ?
ਉਹ ਤਾਂ ਧੋਖੇ ਨਾਲ ਬਾਥਰੂਮ ਦੇ ਭੁਲੇਖੇ ਨਾਲ ਫਰਿੱਜ 'ਚ ਹੀ ਮੂਤ ਗਿਆ।
ਆਏ ਸੋਡਾ ਬਹਿ ਜੇ ਬੇੜਾ ਸੱਤਿਆਨਾਸ ਹੋ ਜੇ, ਮੈਂ ਤਾਂ ਕਹਿੰਦੀ ਰੱਬ ਕਰਕੇ ਉਹ ਚਤਰੇ ਦਾ, ਨਾਲੇ ਸੋਡਾ ਵੀ ਨਾਲੇ।
ਕੁਛ ਨਹੀਂ ਹੁੰਦਾ ਹੁਣ ਜਿੱਥੇ।
ਮਾੜਾ ਮੋਟਾ ਸ਼ਰਮ ਨੇ। ਅੱਛਾ, ਹੁਣ ਉਹਨੂੰ ਘਰੇ ਬੁਲਾ ਕੇ ਅੰਦਰ ਮੁਤਾਇਆ ਕਰੋਗੇ? ਕੱਲ ਨੂੰ ਉਹ ਪੇਟੀ ਵਾਲੇ ਕਮਰੇ 'ਚ ਵੜ ਕੇ ਪੇਟੀਆਂ ਤੇ ਮੂਤ ਦੂਗਾ।
ਫਿਰ ਮੈਂ ਕਿਹੜਾ ਬਾਹਰ ਫੜ ਕੇ ਛੱਡ ਕੇ ਆਇਆ ਸੀ ਵੀ ਫਰਿੱਜ 'ਚ ਮੂਤ ਦੇ ਹੈ?
ਮੇਰੇ ਉੱਤੇ ਜ਼ਿਆਦੇ ਨਾ ਬੋਲੋ ਚੜ ਚੜ ਕੇ ਸੋਕੀ ਦੇ ਭਾਈ। ਮੈਨੂੰ ਦੱਸ, ਮੈਂ ਬੀਅਰ ਨਹੀਂ ਪਈ, ਤੁਸੀਂ ਕਾਹਤੋਂ ਪੀ ਕੇ ਆਏ ਸੀ ਬੀਅਰ? ਤੁਹਾਨੂੰ ਕਿਹਨੇ ਕਿਹਾ ਸੀ ਪੀਣ ਨੂੰ?
ਫਿਰ ਜੇ ਪੀ ਲਈ, ਗਲਤੀ ਹੋ ਗਈ ਜਾਂ ਕਹਿਤਾ।
ਹਾਂ, ਜੇ ਪੀ ਲਈ, ਖਾ ਲਈ, ਪੈ ਜਾਂਦੇ। ਪਹਿਲਾਂ ਤਾਂ ਉਹਨੂੰ ਭਣੋਈਏ ਨੂੰ ਅੰਦਰ ਲੈ ਕੇ ਪੈ ਗਏ ਹੈ। ਮੈਂ ਇੱਥੇ ਮੱਛਰਾਂ 'ਚ ਖਾਈ ਗਿਆ, ਮੈਨੂੰ ਮੱਛਰ ਮੱਛਰ 'ਚ ਪਈ ਰਹੀ।
ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ ਜੇ?
ਫੇਰ ਕੀ ਹੋ ਗਿਆ ਨਾਲ ਹੋਰ? ਕੱਲ ਨੂੰ ਫੇਰ ਪਿਆ ਲਿਆਈਆਂ, ਫੇਰ ਉੱਥੇ ਗੈਸ ਦੇ ਉੱਤੇ ਮੂੰਹ ਤੇ ਆਉਣਗੇ।
ਕੁਛ ਨਹੀਂ ਹੁੰਦਾ, ਬਥੇਰੀ ਮੋਟੀਆਂ ਜੇ ਚਾਰ ਬੁਰਕੇ ਮੱਛਰਾਂ ਨੇ ਵੱਢ ਲਏ, ਕੋਈ ਕਿਆ ਹੈ।
ਐਂ ਕਰ ਫਿਰ, ਕਿਤੇ ਨਾਗ ਲੜਾ ਦੇ ਮੇਰੇ, ਸੱਪ ਲੜਾ ਦੋ, ਫਿਰ ਕਿਹੜਾ ਮੈਂ ਲਿੱਸੀ ਹੋ ਜਾਊਂਗੀ ਕਿ ਮੈਂ ਮਰ ਜਾਊਂਗੀ।
ਉਹਦੇ ਸੱਪ ਨਾਲ ਨਹੀਂ ਲੱਛਾ ਹੁੰਦਾ,
ਹਾਂ, ਜਮੀ ਕਮਾਲ ਹੋ।
ਮੱਛਰ ਖੂਨ ਚੂਸਦੇ ਨੇ।
ਹੁਣ ਤੁਸੀਂ ਮੇਰੇ ਚੁੰਡੀਆਂ ਕਾਹਤੋਂ ਵੜਦੇ ਹੋਗੇ?
ਦੱਸਦਾ ਵੀ ਆਏ ਖੂਨ ਚੂਸਦੇ ਨੇ।
ਆਹੋ, ਖੂਨ ਚੂਸਦੇ ਨੇ।
ਹਾਂ,
ਹੁਣ ਨਾ ਲੈ ਕੇ ਆ ਜੀਓ, ਤੁਹਾਨੂੰ ਮੈਂ ਕਹਿੰਦਾ ਮੇਰੇ ਤੋਂ ਬੁਰਾ ਨਹੀਂ ਜੇ ਚਤਰੇ ਨੂੰ ਘਰੇ ਲੈ ਆਏ।
ਲੈ ਗੱਲ ਸੁਣ, ਗਾਹਾਂ ਨਾ ਪਕਾਈ ਮਾਰੀ, ਇਹ ਕੋਈ ਇੱਜ਼ਤ ਵਾਲੀ ਗੱਲ ਨਹੀਂ ਹੈਗੀ, ਆਪਣੀ ਵੀ ਬੇਇੱਜ਼ਤੀ ਹੈ।
ਕਾਹਦੇ ਚ ਵੇਚਤੀ ਆ? ਮੈਂ ਤਾਂ ਦੱਸੂਗੀ ਵੀ ਚਤਰਾ ਫਰਿੱਜ ਦੇ ਵਿੱਚ ਮੂਤਦਾ ਗਾ, ਬਚ ਕੇ ਰਹੀਓ।
ਫਿਰ ਤੂੰ ਐਂ ਤਾਂ ਦੇਖ, ਆਪਣੇ ਫਰਿੱਜ 'ਚ ਮੁੱਤ ਗਿਆ। ਹੈਂ
ਫਿਰ ਮੈਂ ਤਾਂ ਫਰਿੱਜ ਕਦੋਂ ਵੀ ਭੈਣੇ ਵੈਸੇ ਤਾਂ ਬਦਲਤਾ, ਹੁਣ ਬਦਲੇਗਾ ਫਰਿੱਜ, ਮੈਂ ਨਹੀਂ ਰੱਖਦੀ ਉਹ ਫਰਿੱਜ ਵਿੱਚ ਮੂਤਿਆ ਹੋਇਆ ਚਾਤਰੇ ਦਾ, ਬਦਲ ਕੇ ਹੋਰ ਲਿਆ ਦਿਓ, ਨਹੀਂ ਫਿਰ ਉਹਦਾ ਮੈਂ ਕਬਾੜ ਕਰਕੇ ਦਊਂਗੀ।
ਹੈਂ
ਮੈਂ ਤਾਂ ਦੁਕਾਨ ਵਾਲਾ ਵਰਤਿਆ ਕਰੂੰਗੀ, ਫਿਰ ਕਹੂੰਗੀ ਦੁਕਾਨ ਵਾਲੇ ਚੋਂ ਕੱਢੂੰਗੀ ਸਮਾਨ।
ਕਾਹਨੂੰ ਐਂ ਕਹਿਣਾ, ਪਤਾ ਕੀ ਹੈ, ਆਪਾਂ ਨੂੰ ਚਤਰੇ ਨੂੰ ਪੈਸੇ ਦੇਣੇ ਪੈਣਗੇ।
ਹਾਂ, ਫਰਿੱਜ ਚ ਕਰ ਦਿਓ।
ਪਲੋ ਪਲਾ ਕੇ ਫਰਿੱਜੇ ਗੱਲ ਲਾ ਦੂੰਗਾ, ਵਿੱਚੇ ਪੈਸੇ ਕੱਢ ਜਾਣਗੇ।
ਠੀਕ ਠੀਕ ਆ।
ਹੈ,
ਨਵਾਂ ਫਰਿੱਜ ਤੀਗਾ, ਦੇਖ ਲੈ ਰਾਂਤ ਕੱਟਤੀ ਕੰਜਰ ਨੇ ਹੈ।
ਆਪਾਂ ਨਵਾਂ ਲਿਆਵਾਂਗੇ, ਐਡੀ ਕੀ ਗੱਲ ਹੈ।
ਚੱਲ ਠੀਕ ਆ, ਚੰਗਾ।
ਹਾਂ, ਫਰਿੱਜ ਵੀ ਨਹੀਂ ਜੁੜਦਾ। ਲੈ ਰੋਟੀ ਕਹਿੰਦੀ ਠੀਕ ਹੈ, ਰੋਟੀ ਨਹੀਂ ਖਵਾਉਂਦੀ।
ਮੈਂ ਤਾਂ ਚਾਹ ਦੀ ਘੁੱਟ ਵੀ ਨਹੀਂ ਪੀਤੀ ਹੈਗੀ ਤੜਕੇ ਦੀ, ਉਹਦੇ ਨਾਲ ਮੱਥਾ ਮਾਰ ਲੱਗ ਰਹੀਆਂ ਭਰਦੀਆਂ, ਪਹਿਲਾਂ ਕੈਂਪਰ ਅੱਗ ਲਾਉਣੀ ਆ।
ਲੈ ਕਰ ਫਿਰ, ਮੈਂ ਦੁੱਧ ਲੈ ਕੇ ਆਣਾ, ਤੂੰ ਰੋਟੀ ਤਿਆਰ ਕਰ, ਫੜੇ ਲਿਆਣਾ।
ਆਹੋ, ਲਿਆਓ ਦੁੱਧ, ਦਿਨੇ ਵੀ ਕੰਮ ਆਊਗਾ।
ਹਾਂ, ਆਏ ਕਹਿੰਦਾ ਤੀ ਹੁਣ ਦੁੱਧ ਉਹ ਚ ਨਾ ਰੱਖੀ, ਐ ਚ ਰੱਖਦੀ ਦੁਕਾਨ ਵਾਲੇ ਫਰਿੱਜ ਚ।
ਮੈਂ ਬੌਲੀ ਨਹੀਂ ਹੈਗੀ ਵੀ ਜਿੱਥੇ ਚਾਤਰੇ ਦਾ ਮੂਤਿਆ ਹੋਇਆ ਤੇ ਮੈਂ ਦੁੱਧ ਰੱਖੂੰਗੀ। ਹੁਣ ਤਾਂ ਮੈਂ ਆਈ ਚ ਰੱਖੂੰਗੀ ਫਰਿੱਜ 'ਚ।
ਹਾਂ ਹਾਂ, ਗੱਲਾਂ ਮਾਰਦੀ ਹੈ।
ਹਾਂ।
ਇਹ ਤਾਂ ਖਾਸੀ ਭੜਕ ਗਈ ਤੀ, ਉਹ ਗੱਲ ਤਾਂ ਭੜਕਣ ਵਾਲੀ ਹੈ। ਤਿੰਨ ਵਾਰੀ ਫਰਿੱਜ ਧੋਤਾ, ਕਹਿੰਦੀ ਸਮਝ ਨਹੀਂ ਜਾਂਦੀ, ਚੇ 10 ਵਾਰੀ ਧੋ ਲੈ ਹੋ ਨਹੀਂ ਜਾਂਦੀ।
ਓਏ ਆ ਕਿੱਧਰੋਂ ਆਂਦੀ ਆ ਤੁਰੀ? ਇਹ ਅੱਡ ਪੰਗਾ ਛੇੜੂ ਕੋਈ ਨਾ ਕੋਈ, ਇਹ ਮਰਵਾ ਕੇ ਧਰੂਗੀ ਮੈਨੂੰ ਲੱਗਦਾ ਮੈਨੂੰ।
ਹਾਏ ਵਿਚਾਤਰੇ, ਕਿਵੇਂ ਆ?
ਠੀਕ ਐ ਮੈਂ, ਤੂੰ ਦੱਸ ਕਿਵੇਂ ਆਈ?
ਠੀਕ ਆ, ਵਧੀਆ। ਮੈਂ ਤਾਂ ਪੈਸਿਆਂ ਨੂੰ ਕਹਿੰਦੀ ਸੀਗੀ।
ਨਹੀਂ, ਪੈਸਿਆਂ ਨੂੰ ਤਾਂ ਕਹਿੰਦੀ ਤੀ, ਤੂੰ ਐ ਬਰਾਬਰ ਨਾ ਆ ਕੇ ਬੈਠਿਆ ਕਰ। ਜੇ ਉਰੇ ਆ ਗਿਆ ਲਾਲਾ ਨਾ, ਨਾਲੇ ਪੱਟੂ ਗੁੱਤਨੀ ਤੇਰੀ, ਨਾਲੇ ਮੈਨੂੰ ਦੁਕਾਨ ਚੋਂ ਕੱਢ ਦੂ।
ਹੁਣ ਤੂੰ ਹੋਰੇ ਗੱਲਾਂ ਜਿਹੀਆਂ ਲੱਗ ਗਿਆ ਕਰਨ। ਪਹਿਲਾਂ ਵੀ ਤੁਰੀ ਬਹਿੰਦੀ ਤੇ ਆ ਕੇ, ਪਹਿਲਾਂ ਕਿਹੜਾ ਕਿਤੇ ਹੋਰ ਬਹਿੰਦੀ ਤੀ ਮੈਂ।
ਉਹ ਮੈਨੂੰ ਨਹੀਂ ਪਤਾ, ਥੋੜਾ ਜਿਹਾ ਲਾਲੇ ਨੂੰ ਸ਼ੱਕ ਹੋ ਰਿਹਾ ਹੁਣ।
ਸ਼ੱਕ ਕਿਉਂ ਹੁੰਦਾ ਗਾ? ਮੈਨੂੰ ਤਾਂ ਤੇਰੀਆਂ ਗੱਲਾਂ ਜਿਹੀਆਂ ਹੋਰੇ ਲੱਗੀ ਜਾਂਦੀਆਂ ਨੇਗੀਆਂ।
ਫਿਰ ਹੁਣ ਪੈਸੇ ਕਿੱਥੇ ਨੇ ਗਏ ਆ ਟਾਈਮ 'ਚ?
ਤੂੰ ਪੁੱਛ ਲੈ ਲਾਲੇ ਨੂੰ, ਕਹਿ ਦੇ। ਹੁਣ ਤਾਂ ਕਿੰਨਾ ਟਾਈਮ ਹੋ ਗਿਆ, ਹੁਣ ਕਿਹੜਾ ਤੂੰ ਪੈਸਾ ਟਕਾ ਦਿੱਤਾ ਕੋਈ ਮੈਨੂੰ? ਕੇਰਾਂ ਕਣਕ ਦੇ ਕੇ ਕੁਛ ਨਹੀਂ, ਨਾ ਕੋਈ ਸੌਦਾ ਨਾ ਪੱਤਾ। ਮੈਂ ਕੀ ਲੈ ਗਈ ਹੈਗੀ? ਮੈਂ ਤਾਂ ਕੁਛ ਵੀ ਨੀ ਲੈ ਕੇ ਗਈ।
ਆਏ ਮੈਂ ਰੋਜ਼ ਕਿਹਦੇ ਖਾਤੇ 'ਚ ਚਾੜੀ ਚੱਲਾਂ ਵੀ ਤੈਨੂੰ ਚੁਕਾਈ ਚੱਲਾਂ? ਪਹਿਲਾਂ ਚੱਲ ਨਛੱਤਰ ਦੇ ਖਾਤੇ 'ਚ ਚਾੜਤਾ ਤੀ ਮੈਂ।
ਦੇਖ ਲੈ ਚਾਤਰੇ, ਤੇਰੀ ਮਰਜ਼ੀ ਆ, ਤੂੰ ਤਾਂ ਹੋਰ ਹੀ ਚਤਰਾਈਆਂ ਹੀ ਲੱਗ ਗਿਆ ਕਰਨ ਹੁਣ।
ਚੱਲ ਮਰਜ਼ੀ ਤਾਂ ਤੇਰੇ ਨਾਲ ਆ, ਮੈਂ ਤਾਂ ਐਂ ਕਹਿੰਦਾ ਸੀਗਾ, ਆਹ ਲਿਆ ਤੀ ਮੈਂ 10,000 ਰੁਪਏ ਲਾਲੇ ਤੋਂ, ਮੈਂ ਤਾਂ ਕੰਮ ਜਾਣਾ ਸੀਗਾ, ਕਿਸੇ ਨੂੰ ਦੇ ਕੇ ਆਣੇ ਤੀਗੇ, ਮੰਗੇ ਤੇ ਕਿਸੇ ਨੇ। ਲੈ ਫੜ ਤੂੰ ਲੈ ਜਾ। ਇੱਕ ਗੱਲ ਹੁਣ ਹੋਰ ਸੁਣ ਲੈ। ਹੁਣ 6 ਮਹੀਨੇ ਨਾ ਮੈਨੂੰ ਟੋਕਦੀ।
ਚੱਲ ਕੋਈ ਨਾ, ਚਲਾਉਂਗੀ ਜਿੰਨਾ ਕੁ ਤੱਕ ਚੱਲਿਆ।
ਹਾਂ, ਚੱਲਿਆ ਚੁੱਲਿਆ ਨਹੀਂ ਹੁਣ ਤਾਂ ਮੈਨੂੰ ਫਿਰ ਲਾਲੇ ਨੇ ਵੀ ਨਹੀਂ ਦੇਣੇ ਪੈਸੇ।
ਫੜਾ ਦੇ ਹੁਣ।
ਲੈ ਫੜ ਲੈ। ਨਹੀਂ ਲੁਕੋ ਕੇ ਪਾ ਲੈ, ਜਿੱਧਰੋਂ ਲਾਲਾ ਆ ਗਿਆ ਹੁਣ ਦੇਖ ਲੈ ਫਿਰ ਉਹੀ ਕੰਮ ਕਰੇਂਗੀ।
ਚੱਲ ਜਾਵਾਂ ਫਿਰ ਮੈਂ?
ਹਾਂ, ਆਪਦਾ ਟਪਾ ਲਈ ਹੁਣ 6 ਮਹੀਨੇ, ਵਗ ਜਾ।
ਨਾਲ ਚੰਗਾ ਇੰਨਾ ਗੁੱਸੇ ਜਿਹੇ ਚ ਨਾ ਰਿਹਾ ਕਰ।
ਕੋਈ ਨਾ ਕੋਈ ਨਾ।
ਹੱਸ ਦੇ ਹੁਣ ਮਾੜਾ ਜਿਹਾ, ਚੰਗਾ ਜਾਨੀ ਆ।
ਲੈ ਹੱਸਣ ਜੋਗਾ ਛੱਡੀ ਨੀ ਗਾ ਤੈਂ।
ਫੋਨ ਲਾ ਲਈ ਨਾਲੇ।
ਆਹੋ। ਲੈ ਕਹਿੰਦੀ ਇੰਨੇ ਗੁੱਸੇ 'ਚ ਨਾ ਰਿਹਾ ਕਰ। ਇਹ ਕੋੜ ਨੇ ਤੈਂ ਹੱਸਣ ਜੋਗਾ ਛੱਡਿਆ ਮੈਂ? ਲੈਣੀ ਤੀਜੇ ਦਿਨ ਆ ਜਾਣੀ ਆ। ਮੈਂ ਤੇਥੋਂ ਐਂ ਕਿੰਨਾ ਕੁ ਚਿਰ ਤੇਰੀ ਕਬੀਲਦਾਰੀ ਚਲਾਊਂਗਾ ਭਲਾ? ਮੈਂ ਤਾਂ ਆਪੇ ਔਖਾ ਹੋਇਆ ਪਿਆ।
ਲੈ ਹੁਣ ਤਾਂ ਚਾਤਰਾ ਵੀ ਹੋਰੇ ਗੱਲਾਂ ਜਿਹੀਆਂ ਕਰਨ ਲੱਗ ਗਿਆ। ਚਾਤਰੇ ਦੇ ਵੀ ਕਿਸਾਰੇ ਦੀ ਗੱਲ ਹੈ, ਮੈਂ ਵੀ ਰੋਜ਼ ਹੀ ਵਗ ਜਾਂਦੀ ਹੈਗੀ। ਹੁਣ ਮੇਰੀ ਵੀ ਕੀ ਕਰਾਂ, ਮੇਰੀ ਵੀ ਮਜਬੂਰੀ ਹੈਗੀ। ਚਲ ਪਹਿਲਾਂ ਤਾਂ ਊਂ ਤਾਂ ਇਹ ਵੀ ਐਂ ਕਰਦਾ ਹੁੰਦਾ ਸੀ, ਮੇਰੀ ਖੰਡ, ਮੇਰੀ ਮਿੱਠੀ, ਮੇਰੀ ਜਾਨ। ਅੱਜ 10,000 ਦੇਣਾ ਪੈ ਗਿਆ, ਕਰਮਾਂ ਨੂੰ ਰੋਂਦਾ ਗਾ, ਹੁਣ ਪਿੱਟਦਾ ਗਾ। ਨਜ਼ਰਾਂ ਜਿਹੀਆਂ ਫੇਰਨ ਲੱਗ ਗਿਆ, ਗੱਲਾਂ ਜਿਹੀਆਂ ਹੋਰ ਹੀ ਕਰਨ ਲੱਗ ਗਿਆ। ਚਲ ਐਂ ਕਰੂੰਗੀ, ਨਾਲ ਤਾਂ ਦੁੱਧ ਵਾਲੇ ਦੇ ਦੇ ਦੂੰਗੀ, ਨਾਲ ਜਵਾਕਾਂ ਨੂੰ ਕਾਪੀਆਂ ਲੈ ਕੇ ਦੇ ਦੂੰਗੀ। ਲਾ ਤਾਂ ਸਰਕਾਰੀ ਚ ਰੱਖੇ ਨੇ, ਫੇਰ ਵੀ ਕਾਪੀਆਂ ਤਾਂ ਚਾਹੀਦੀ ਨੇਗੀਆਂ, ਮੱਚ ਜਾਣੀਆਂ। ਚੱਲ ਲੈ ਜਾਣੀ ਲੁਕੋ ਕੇ, ਜੇ ਦੇਖ ਵੀ ਨਾ ਲਵੇ।
ਲੈ ਸੁੱਕੀ ਦਾ ਬਾਈ ਵੀ ਹੁਣ ਤੱਕ ਨਹੀਂ ਆਇਆ ਹੈਗਾ ਹੈ। ਰੋਟੀ ਵੀ ਬਣਾਤੀ, ਸਬਜ਼ੀ ਵੀ ਬਣਾ ਲਈ, ਚਾਹ ਵੀ ਹੁਣ ਦੁਬਾਰੇ ਧਰਤੀ ਤੀ, ਉਹ ਵੀ ਉਬਲ ਉਬਲ ਵਾਲੀ ਹੋ ਗਈ। ਇੰਨਾ ਟਾਈਮ ਹੁੰਦਾ ਕਿਤੇ ਦੁੱਧ ਲੈਣ ਗਏ ਨੂੰ? ਇਹਨਾਂ ਦਾ ਵੀ ਸਰਿਆ ਪਿਆਗਾ। ਮੰਨ ਕੇ ਉਹਦੇ ਨਛੱਤਰ ਨਾਲ ਗੱਲੇ ਲੱਗ ਗਿਆ ਹੋਵੇ ਮਾਰਨ। ਪੰਗਾ ਛੱਡ ਰਿਹਾ ਜਾਨ ਨੂੰ। ਹੁਣ ਕੀ ਕਰਾਂ? ਉਹ ਚਾਹ ਉਬਲੀ ਜਾਂਦੀ ਐ, ਦੁੱਧ ਫਿਰ ਜ਼ਿਆਦੇ ਪਊਗਾ, ਫੇਰ ਲੜਨਗੇ ਵੀ ਇੰਨਾ ਦੁੱਧ ਪਾਤਾ ਹੈਂ। ਰਿੱਝ ਰਿੱਝ ਬੌਲੀ ਹੋ ਰਹੀ ਐ। ਐਂ ਕਰ ਸੁਨੀਤਾ, ਤੂੰ ਦਿਮਾਗ ਲਾ, ਉਹ 'ਚ ਤਾਂ ਕੱਲਾ ਚਾਹ ਪੱਤੀ ਪਾਈ ਆ ਜਾਂ ਮਿੱਠਾ ਪਾਇਆਗਾ, ਉਹਨੂੰ ਤਾਂ ਦੇ ਡੋਲ, ਜਦੋਂ ਉਹ ਆ ਗਏ ਦੁਬਾਰੇ ਬਣਾ ਲੂੰਗੀ। ਜੇ ਹੁਣ ਉਹੀ ਚਾਹ 'ਚ ਦੁੱਧ ਪਾਉਂਗੀ ਤਾਂ ਫਿਰ ਵਧੀਆ ਨਹੀਂ ਬਣਨੀ ਹੈਗੀ। ਐਂ ਕਰ, ਉਰੇ ਖੜੀ ਨਾ ਦੇਖੀ ਜਾ, ਪਹਿਲਾਂ ਤਾਂ ਉਹ ਚਾਹ ਡੋਲ ਲਿਆ ਕੇ।
ਸਾਰਾ ਦੁੱਧ ਡੁੱਲ ਗਿਆ, ਭੱਜ ਲੈ। ਸੁਨੀਤਾ, ਆਈ ਆਈ ਆਈ, ਸੁਨੀਤਾ,
ਹੁਣ ਮੈਨੂੰ ਰਾਹ 'ਚ ਹੀ ਬੋਲ ਮਾਰਨ ਲੱਗ ਜਾਂਦੇ ਹੋ, ਗਲੀ 'ਚ ਖੜ ਜਾਂਦੇ। ਹੁਣ ਲੜੇ ਕਿਸੇ ਨਾਲ?
ਲੜ ਕੇ ਕਾਹਨੂੰ ਆਇਆ?
ਦੁੱਧ ਆ।
ਹਾਂ, ਦੁੱਧ ਤਾਂ ਡੁੱਲ ਗਿਆ।
ਡੁੱਲ ਗਿਆ ਆ, ਦੇਖ ਕੇ ਨੀ ਤੁਰ ਸਕਦੇ। ਸੋਕੀ ਤੇ ਬਾਈ ਤੁਹਾਡਾ ਵੀ ਸਰੀ ਪਿਆਗਾ।
ਕੁੱਤੇ ਨੇ ਚੱਬਾ ਮਾਰਿਆ।
ਹਾਏ ਮੈਂ ਮਰ ਜਾ।
ਇਹ ਤਾਂ ਕਿੰਨੀ ਛੁੱਟ ਗਈ। ਹੈਂ, ਇੰਨੇ ਦੰਦ ਮਾਰ ਗਿਆ, ਮਸਾ ਚੜਾਇਆ ਪਹਿਲਾਂ।
ਆ ਸੋਕੀ ਦੇ ਬਾਈ ਸਾਨੂੰ ਦੀਂਦਾ ਨਹੀਂ ਦੀਗਾ, ਤੁਸੀਂ ਕੁੱਤੇ ਦੇ ਮੂਹਰੇ ਆਏ ਹੋਗੇ।
ਮੈਂ ਕੁੱਤੇ ਨਾਲ ਕਾਹਨੂੰ ਪੰਗਾ ਲਿਆ ਮੂਹਰੇ ਆਲੂ, ਮੈਨੂੰ ਕੀ ਪਤਾ ਸੀ ਵਿਚਰਿਆ ਬੈਠਾ ਸੀ, ਉਹ ਮਾਰਿਆ ਚੱਬਾ।
ਅੱਛਾ, ਹਾਏ ਮੈਂ ਮਰ ਜਾ, ਹੁਣ ਤਾਂ ਤੁਸੀਂ ਵੀ ਆਏ ਵੱਜਿਆ ਕਰੋਗੇ ਕੁੱਤੇ ਦੇ ਵੱਢੇ ਹੋਏ। ਦੱਸ।
ਆ ਮੇਰੇ ਸਾਲੇ ਦੀ ਕੀ ਬੋਲਦੀ ਐ, ਐ ਤਾਂ ਸੋਚ ਨਹੀਂ ਕਰਦੀ ਵੀ ਟੀਕੇ ਟੂਕਾ ਲਵਾ ਲਾ ਇਹਦੇ। ਹੈ
ਹਾਏ ਸੋਕੀ ਦੇ ਬਾਈ ਧੁੰਨੀ ਚ ਟੀਕੇ ਲੱਗਣਗੇ, ਧੁੰਨੀ ਚ ਟੀਕੇ ਲੱਗਣਗੇ ਪੂਰੇ ਢਿੱਡ 'ਚ।
ਹਾਂ, ਉਹ ਤਾਂ ਪਹਿਲਾਂ ਲੱਗਦੇ ਤੇ ਹੁਣ ਤਾਂ ਤਰੱਕੀ, ਹੁਣ ਤਾਂ ਪੁੜੇ 'ਚ ਲੱਗਦੇ ਨੇ।
ਅੱਛਾ, ਫਿਰ ਤੁਸੀਂ ਘਰੇ ਕੀ ਕਰਨ ਆਏ ਹੋਗੇ?
ਹਾਂ,
ਕਈ ਵਾਰ ਕੁੱਤਾ ਹਲਕਿਆ ਹੋਇਆ ਹੁੰਦਾ, ਟੀਕੇ ਲਵਾਏ ਹੁੰਦੇ ਪਰਾਂ।
ਮੈਂ ਤਾਂ ਘਰ ਮਸਾ ਲਿਆ, ਪਾਣੀ ਤਾਂ ਨਹੀਂ ਟੱਕੀ ਪੈਣਾ ਸੀ ਹਲੇ ਕਹਿੰਦੀ ਉੱਥੇ।
ਉਹ ਸੋਕੀ ਦੇ ਬਾਈ ਉਹ ਲਾ ਦਿੰਦੀ ਆ, ਉਹ ਤੇ ਮੱਚੇ ਹੋਏ ਤੇ ਆ ਗਿਆ, ਕੁੱਤੇ ਦੇ ਵੱਢੇ ਹੋਏ ਤੇ ਕੀ ਲਾਉਂਦੇ ਨੇ, ਮਿਰਚਾਂ?
ਆ ਮੇਰੇ ਸਾਲੇ ਦੀ ਇਹ ਸੁਰਮਾ ਭਰਦੇ ਹੁੰਦੇ। ਹਾਂ,
ਫਿਰ ਸੁਰਮਾ ਤਾਂ ਉਹਨਾਂ ਦੀ ਲਵਾਉਂਦੇ ਹੁੰਦੇ ਨੇ ਜਿਨ੍ਹਾਂ ਦਾ ਕੁੱਤਾ ਹੁੰਦਾ, ਤੁਸੀਂ ਉੱਥੇ ਨਹੀਂ ਪਵਾ ਸਕਦੇ ਸੁਰਮਾ।
ਹੁਣ ਜੇ ਅਗਲੇ ਕੰਜਰ ਦੇ ਸੁਰਮਾ ਲਾ ਹੋਵੇ, ਮੈਂ ਤਾਂ ਕਿੱਥੋਂ ਪਵਾਵਾਂ?
ਮਿਰਚਾਂ ਮਿਰਚਾਂ।
ਹਾਂ, ਮੇਰੇ ਸਾਲੇ ਦੀ ਨਾ ਤੈਨੂੰ ਕੀ ਮਖੌਲ ਔੜਦੇ ਨੇ ਹੈ? ਇੱਥੇ ਤਾਂ ਕੁੱਤੇ ਨੇ ਵੱਢ ਗਿਆ ਹੈ, ਇਹ ਦੰਦਰੀਆਂ ਕੱਢਣ ਲੱਗ ਰਹੀ ਹੈ।
ਚੱਲ ਸੁੱਖ ਦੇ ਬਾਈ ਮੈਨੂੰ ਐਂ ਦੱਸੋ, ਚਲੋ ਤਾਂ ਮੈਂ ਉਹੀ ਹਾਸੀ ਨਿਕਲ ਗਈ ਤੀ, ਉਹ ਹਾਸੀ ਐਂ ਨਿਕਲ ਗਈ ਤੀ ਵੀ ਕਹਿੰਦੇ ਨੇ ਅਗਲਾ ਕੁੱਤੇ ਦਾ ਵੱਢਿਆ ਹੋਇਆ, ਵੀ ਹੁਣ ਤੁਸੀਂ ਕੁੱਤੇ ਦੇ ਵੱਢੇ ਹੋਏ ਹੋਗੇ।
ਹੈਂ?
ਐਂ ਦੱਸੋ ਵੀ ਰੋਟੀ ਖਾਓਗੇ ਕਿ ਚਾਹ ਬਣਾਵਾਂ ਪਹਿਲਾਂ?
ਮੈਨੂੰ ਤਾਂ ਐਂ ਲੱਗਦਾ ਹੈ ਡਾਕਟਰ ਦੇ ਲੈ ਚੱਲ, ਕੋਈ ਗੋਲੀ ਖਵਾ ਦੇ।
ਹਾਂ, ਫਿਰ ਤੁਸੀਂ ਟੀਕਾ ਲਵਾ ਲਿਆਈਓ, ਰੋਟੀ ਖਾ ਕੇ ਵਗ ਜਾਓ। ਅੰਦਰਲੇ ਕਾਜ ਦਾ ਟੀਕਾ ਵੀ ਨੀ ਲਾਉਣਾ ਡਾਕਟਰ ਨੇ। ਰੋਟੀ ਦੀਆਂ ਦੋ ਬੁਰਕੀਆਂ ਖਾ ਕੇ ਵਗ ਜਾਓ, ਹੁਣ ਜਿਹੜਾ ਹੋ ਗਿਆ ਹੋ ਗਿਆ।
ਲੈ ਕਰਾਂ ਕਿ ਛੇਤੀ ਰੋਟੀ ਲਿਆ ਦੇ।
ਹਾਂ ਬਾਈ, ਮੈਂ ਰੋਟੀ ਲੈ ਕੇ ਆਉਣੀ ਆ।
ਹਾਂ, ਦੁਕਾਨ ਤਾਂ ਤੇਰਾ ਸਾਂਭ ਲੂ ਚੱਲ।
ਹਾਂ, ਤਾਂ ਹੀ ਤਾਂ ਕੁੱਤੇ ਨੂੰ ਪੰਗਾ ਲੈ ਕੇ ਆਏ ਹੋਗੇ ਵੀ ਦੁਕਾਨ ਤਾਂ ਆਪੇ ਸਾਂਭੀ ਜਾਊਗਾ ਉਹ।
ਕੁੱਤੇ ਨਾਲ ਕਾਹਤੋਂ ਪੰਗਾ ਲਊਂਗਾ, ਮੇਰੇ ਦਿਮਾਗ 'ਚ ਫਰਕ ਹੈ। ਉਹ ਤਾਂ ਪਤਾ ਨਹੀਂ ਕਾਹਤੋਂ ਵਿਚਰਿਆ ਬੈਠਾ,
ਅੱਗੇ ਰੋਜ਼ ਜਾਂਦੇ ਹੁੰਦੇ ਦੁੱਧ ਲੈਣ, ਹੁਣ ਕਿਵੇਂ ਵੱਢ ਲਏ ਕੁੱਤੇ ਨੇ ਤੁਸੀਂ?
ਪਰ ਅੱਜ ਕਿਤੇ ਖੁੱਲਾ ਛੱਡ ਰੱਖਿਆ ਜੀ। ਹਾਂ, ਬਾਹਰ ਬੈਠਾ ਸੀ, ਅੱਗੇ ਤਾਂ ਅੰਦਰ ਬੰਨਿਆ ਹੁੰਦਾ ਸੀ।
ਬਾਹਰ ਬੈਠਿਆ ਜੀ। ਚੱਲ ਠੀਕ ਆ, ਚੰਗਾ, ਮੈਂ ਰੋਟੀ ਲੈ ਕੇ ਆਉਂਦੀ, ਤੁਸੀਂ ਬੈਠੋ ਅੰਦਰ।
ਲਿਆ ਦੇ ਰੋਟੀ। ਦੇਖ ਲੈ ਮੇਰੇ ਸਾਲੇ ਦੀ, ਕਹਿੰਦੀ ਕੁੱਤੇ ਨਾਲ ਪੰਗੇ ਲੈਣੇ ਤੂੰ, ਮੈਂ ਕੁੱਤੇ ਤੋਂ ਅੰਬ ਲੈਣੇ ਤੇ ਆ ਮਾਰ ਗਿਆ ਏਡਾ ਵੱਡਾ ਚੱਬਾ ਹੈ। ਉਹ ਇਹ ਚੀਸਾਂ ਪਈ ਜਾਂਦੀਆਂ ਨੇ। ਮੇਰੇ ਸਾਲੇ ਦੇ ਕਿੱਡੇ ਕਿੱਡੇ ਦੰਦ ਤੇ, ਜੀ ਤਾਂ ਕਰਦਾ ਪਲਾਸ ਲੈ ਕੇ ਮੇਰੇ ਸਾਲੇ ਦੇ ਸਾਰੇ ਦੰਦ ਪੱਟਿਆ ਵਾਂ। ਚੱਲ ਫਿਰ ਉਹ ਤਾਂ ਅਨਬੋਲ ਹੈ, ਉਹਨੇ ਕਿਹੜਾ ਹਟਾਣਾ ਵੀ ਪੱਟ ਨਾ ਜਾਓ। ਆ ਦੰਦ ਪਟਾ ਲੂਆ ਤੇਥੋਂ, ਤੇਰੇ ਚੱਬਾ ਦਾ ਏਡਾ ਮਾਰਤਾ, ਉਹ ਤਾਂ ਪੈਂਡਾ ਛਡਾ ਨਹੀਂ ਗਿਆ। ਲੈ ਹੁਣ ਕੀ ਸੋਚੀ ਜਾਂਦਾ, ਅੰਦਰ ਜਾ ਕੇ ਬਹਿ ਜਾ ਤੇ ਖਵਾਊਗੀ ਰੋਟੀ ਦਾ ਭੋਰਾ ਖਾ ਕੇ ਫੇਰ ਲਿਆਣਾ ਦਵਾਈ।